ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਆਪਾਂ ਬਣਾਵਾਂਗੇ ਚਿਕਨ ਗਰੇਵੀ ਵਾਲਾ। ਸਭ ਤੋਂ ਪਹਿਲਾਂ ਆਪਾਂ ਨੇ ਪਿਆਜ਼ ਲੈ ਲਏ ਹੈਗੇ ਤੇ ਲਸਣ ਲੈ ਲਿਆ, ਅਦਰਕ, ਟਮਾਟਰ ਤੇ ਹਰੀ ਮਿਰਚ। ਉਸ ਤੋਂ ਬਾਅਦ ਆਪਾਂ ਇੱਕ ਪੈਨ ਲਵਾਂਗੇ, ਇਹਦੇ ਵਿੱਚ ਆਪਾਂ ਦੋ ਕੜਛੀਆਂ ਤੇਲ ਦੀਆਂ ਪਾ ਲਾਂਗੇ ਸਰਸੋਂ ਦੇ, ਤੇ ਇਹਨੂੰ ਆਪਾਂ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਖਰੇ ਮਸਾਲੇ। ਦੋ ਤੇਜ਼ ਪੱਤੇ ਪਾਤੇ ਆਪਾਂ ਇਹਦੇ ਵਿੱਚ, ਇੱਕ ਵੱਡੀ ਇਲਾਇਚੀ ਪਾਤੀ ਹੈ, ਇੱਕ ਦਾਲਚੀਨੀ ਦਾ ਟੁਕੜਾ, ਦੋ ਲੌਂਗ, ਦੋ ਹਰੀ ਇਲਾਇਚੀ। ਇਹਨਾਂ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਚਿਕਨ ਬਣਾਉਣਾ ਹੈਗਾ, ਉਹ ਆਪਾਂ ਇਹਦੇ ਵਿੱਚ ਪਾ ਲਵਾਂਗੇ। ਤੇ ਇਹ ਮੇਰੇ ਕੋਲ ਇੱਥੇ 1.5 ਕਿਲੋ ਚਿਕਨ ਹੈਗਾ ਤੇ ਆਪਾਂ ਇਹਦੇ ਵਿੱਚ ਪਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਵਾਂਗੇ ਹਲਦੀ ਥੋੜ੍ਹੀ, ਜਿਵੇਂ 1-1.5 ਚਮਚ ਤੇ 2-3 ਚਮਚੇ। ਇਹ ਜਿੰਨਾ ਸਬਜ਼ੀ 'ਚ ਆਪਾਂ ਨਮਕ ਪਾਉਣਾ, ਉਦੋਂ ਅੱਧਾ ਨਮਕ ਆਪਾਂ ਇਹਦੇ ਵਿੱਚ ਪਾ ਲਵਾਂਗੇ ਇੱਥੇ। ਤੇ ਆਪਾਂ ਨਮਕ ਤੇ ਹਲਦੀ ਪਾ ਕੇ ਇਹਨੂੰ ਤੇਲ ਦੇ ਵਿੱਚ ਭੁੰਨ ਲਵਾਂਗੇ, ਕਿਉਂਕਿ ਇਹਨੂੰ ਆਪਾਂ ਜਿਹੜਾ ਇਹਦੇ ਵਿੱਚ ਪਾਣੀ ਹੁੰਦਾ ਹੈਗਾ, ਉਹ ਇਹਦੇ ਵਿੱਚ ਪਾਣੀ ਰਿਲੀਜ਼ ਕਰਾਉਣਾ ਆਪਾਂ ਨੇ ਇੱਥੇ। ਤੇ ਇਹਨੂੰ ਆਪਾਂ ਕੁਛ ਟਾਈਮ ਲਈ ਪਕਾ ਲਵਾਂਗੇ, ਢੱਕ ਕੇ ਪਕਾ ਲਓ ਤੁਸੀਂ, ਤੇ ਜਿਹੜਾ ਪਾਣੀ ਹੈਗਾ ਉਹ ਰਿਲੀਜ਼ ਹੋ ਜਾਊਗਾ ਇਹਦੇ ਵਿੱਚੋਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਕੁਛ 5-7 ਮਿੰਟਾਂ ਵਾਸਤੇ ਪਕਾਵਾਂਗੇ ਚੰਗੀ ਤਰ੍ਹਾਂ, ਤੇ ਇਹਦੇ ਵਿੱਚੋਂ ਜਿਹੜਾ ਪਾਣੀ ਹੈਗਾ ਉਹ ਰਿਲੀਜ਼ ਹੋ ਜਾਊਗਾ। ਆਹ ਦੇਖੋ, ਇਹ ਪਾਣੀ ਛੱਡਤਾ ਇਹਨੇ। ਦੇਖੋ, ਇਸ ਤਰ੍ਹਾਂ ਦੇਖੋ, ਇਹ ਪਾਣੀ ਛੱਡ ਚੁੱਕਿਆ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਅਲੱਗ ਤੋਂ ਕੱਢ ਲਵਾਂਗੇ। ਤੇ ਇਹਦੇ ਵਿੱਚੋਂ ਆਪਾਂ ਇਹ ਪੈਨ ਦੇ ਵਿੱਚੋਂ ਇਹਨਾਂ ਨੂੰ ਇੱਧਰ ਕੱਢ ਕੇ ਇੱਕ ਸਾਈਡ ਰੱਖ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਾਸਤੇ ਮਸਾਲਾ ਬਣਾਵਾਂਗੇ। ਉਹੀ ਆਪਾਂ ਪੈਨ ਲੈ ਲਿਆ, ਉਹਦੇ ਵਿੱਚ ਤੇਲ ਪਾ ਲਿਆ ਥੋੜ੍ਹਾ ਜਿਹਾ, ਕਿ ਮਸਾਲੇ ਜਿਹੜੇ ਖਰੇ ਮਸਾਲੇ ਉਹ ਪਹਿਲਾਂ ਆਪਾਂ ਪਾ ਚੁੱਕੇ ਆਂਗੇ। ਤੇ ਇਹ ਜਿਹੜਾ ਆਪਾਂ ਲਸਣ, ਅਦਰਕ, ਟਮਾਟਰ, ਪਿਆਜ਼ ਦਾ ਪੇਸਟ ਬਣਾਇਆ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਲਿਆ। ਤੇ ਮਸਾਲੇ ਨੂੰ ਆਪਾਂ ਤੇਲ ਰਿਲੀਜ਼ ਹੋਣ ਤੱਕ ਭੁੰਨ ਲਵਾਂਗੇ। ਤੁਹਾਨੂੰ ਮੇਰੀ ਇਹ ਜਿਹੜੀ ਗਰੇਵੀ ਚਿਕਨ ਦੀ ਰੈਸਪੀ ਹੈਗੀ, ਜੇ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਬਚਦੇ ਮਸਾਲੇ ਪਾ ਲਵਾਂਗੇ। ਜਿਵੇਂ ਹਲਦੀ ਆਪਾਂ ਪਹਿਲਾਂ ਹੀ ਪਾਈ ਹੈ ਤੇ 2 ਚਮਚੇ ਆਪਾਂ ਛੋਟੇ ਇੱਥੇ ਪਾ ਲਏ ਹੈਗੇ। ਤੇ ਸਵਾਦ ਅਨੁਸਾਰ ਆਪਾਂ ਨੇ ਲੂਣ, ਮਿਰਚ, ਗਰਮ ਮਸਾਲਾ, ਧਨੀਆ ਪਾਊਡਰ, ਨਮਕ, ਸਾਰੀਆਂ ਚੀਜ਼ਾਂ ਲੈ ਕੇ ਆਪਾਂ ਇਹਦੇ ਵਿੱਚ ਪਾ ਲਵਾਂਗੇ।
ਟੇਸਟ ਅਨੁਸਾਰ ਹੀ ਆਪਾਂ ਨੇ ਨਮਕ ਲੈਣਾ ਗਾ, ਕਿਉਂਕਿ ਨਮਕ ਤੇ ਹਲਦੀ ਆਪਾਂ ਪਹਿਲਾਂ ਲੈ ਚੁੱਕੇ ਹੈਗੇ, ਤਾਂ ਕਰਕੇ ਦੇਖ ਕੇ ਲੈਣਾ। ਇਸ ਤਰ੍ਹਾਂ ਆਪਾਂ ਇਹਨੂੰ ਮਸਾਲੇ ਨੂੰ ਪਕਾ ਲਵਾਂਗੇ ਤੇ ਤੇਲ ਰਿਲੀਜ਼ ਹੋ ਜਾਣ ਤੱਕ ਇਹਨੂੰ ਆਪਾਂ ਪਕਾਵਾਂਗੇ। ਤੇ ਇਹ ਆਪਣਾ ਤੇਲ ਹੈਗਾ ਜਿਹੜਾ ਮਸਾਲੇ ਨੇ ਛੱਡ ਦਿੱਤਾ ਹੈਗਾ, ਤੇਲ ਰਿਲੀਜ਼ ਹੋ ਗਿਆ ਹੈਗਾ ਤੇ ਆਪਾਂ ਇਹਨੂੰ ਫਿਰ ਹਿਲਾ ਲਵਾਂਗੇ। ਤੇ ਇਹਨੂੰ ਆਪਾਂ ਹੁਣ ਜਿਹੜੇ ਆਪਾਂ ਨੇ ਇਹਨੂੰ ਇੱਕ ਸਾਈਡ ਤੇ ਉਤਾਰ ਲਵਾਂਗੇ। ਜਿਹੜਾ ਮਸਾਲਾ ਹੈਗਾ ਸਾਈਡ ਤੇ ਉਤਾਰ ਕੇ ਜਿਹੜੇ ਬਰਤਨ 'ਚ ਆਪਾਂ ਨੇ ਉਹ ਬਰਤਨ ਥੋੜ੍ਹਾ ਜਿਹਾ ਵੱਡਾ ਲਿੱਤਾ ਸੀ ਤਾਂ ਕਿ ਆਪਾਂ ਪਾਣੀ ਪਾਵਾਂਗੇ, ਤੇ ਇਹ ਉਹ ਬਰਤਨ ਨੂੰ ਆਪਾਂ ਦੁਬਾਰੇ ਗੈਸ ਤੇ ਚੜ੍ਹਾ ਲਿਆ ਹੈਗਾ ਤੇ ਇਹਨੂੰ ਆਪਾਂ ਉਬਾਲਾ ਮਰਵਾ ਦੇਵਾਂਗੇ ਫਿਰ। ਇਹ ਦੇਖੋ, ਇਹ ਉਬਲ ਰਿਹਾ ਹੈਗਾ ਜਿਹੜਾ ਪਾਣੀ ਹੈ ਤੇ ਜਿਹੜਾ ਆਪਾਂ ਮਸਾਲਾ ਬਣਾਇਆ ਸੀਗਾ ਉਹ ਆਪਾਂ ਇਹਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਸਾਰਾ ਮਸਾਲਾ ਇਹਦੇ ਵਿੱਚ ਟ੍ਰਾਂਸਫਰ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਮਸਾਲੇ ਦੇ ਵਿੱਚ ਕੋਟ ਕਰ ਲਵਾਂਗੇ। ਤੇ ਇਹ ਜਿਹੜਾ ਆਪਣਾ ਚਿਕਨ ਦੇ ਵਿੱਚੋਂ ਪਾਣੀ ਨਿਕਲਿਆ ਸੀਗਾ, ਉਹਦੇ ਵਿੱਚ ਇਹ ਜਿਹੜਾ ਮਸਾਲਾ ਮਿਕਸ ਹੋ ਕੇ ਗਰੇਵੀ ਵਧੀਆ ਬਣ ਜੂਗੀ ਤੇ ਆਪਾਂ ਨੂੰ ਹੋਰ ਜ਼ਿਆਦਾ ਬਾਹਰੋਂ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਗੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਹੋਣ ਤੇ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਗਰਮ ਕਰ ਲਵਾਂਗੇ ਇੱਕ ਸਾਈਡ ਤੇ, ਜਿਹੜਾ ਆਪਾਂ ਇਹਦੇ ਵਿੱਚ ਹੋਰ ਐਡ ਕਰਨਾ ਹੈਗਾ। ਮੈਂ ਇੱਥੇ ਇੱਕ ਗਲਾਸ ਪਾਣੀ ਨੂੰ ਗਰਮ ਕਰ ਲਿਆ ਹੈਗਾ, ਗਰਮ ਕਰਕੇ ਸਾਈਡ ਤੇ ਰੱਖ ਲਿੱਤਾ ਹੈਗਾ। ਤੇ ਜਦੋਂ ਇਹਦੇ ਵਿੱਚ ਹੁਣ ਉਬਾਲ ਆ ਗਿਆ ਚੰਗੀ ਤਰ੍ਹਾਂ, ਤਾਂ ਆਪਾਂ ਜਿਹੜਾ ਪਾਣੀ ਹੈਗਾ ਇਹਦੇ ਵਿੱਚ ਪਾ ਦੇਵਾਂਗੇ ਇੱਕ ਗਲਾਸ। ਆ ਦੇਖੋ, ਇਹਦੇ ਵਿੱਚ ਉਬਾਲ ਆ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਐਡ ਕਰ ਦੇਵਾਂਗੇ। ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ ਚੰਗੀ ਤਰ੍ਹਾਂ ਤੇ ਜਿਹੜੇ ਮਸਾਲੇ ਹੈਗੇ ਆਪਣੇ ਚਿਕਨ ਦੇ ਵਿੱਚ ਵਧੀਆ ਮਿਕਸ ਹੋ ਜਾਣਗੇ ਤੇ ਵਧੀਆ ਪੱਕ ਜੂਗਾ। ਤੇ ਆ ਆਪਣੀ ਜਿਹੜੀ ਇਹ ਗਰੇਵੀ ਚਿਕਨ ਦੀ ਸਬਜ਼ੀ ਹੈਗੀ, ਬਣ ਕੇ ਤਿਆਰ ਹੋ ਗਈ ਹੈਗੀ। ਤੇ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।